ਪਿੰਡ ਦੇ ਲੋਕਾਂ ਦਾ ਕਹਿਣਾ ਕਿ ਇੱਥੇ ਇੱਕ ਖਵਾਜੇ ਦੀ ਜੋਤ ਵੀ ਲੱਗਦੀ ਆ, ਲੋਕ ਸ਼ਾਮ ਦੇ ਟਾਈਮ ਦੀਵੇ ਪਏ ਆ। ਕੈਮਰਾ ਮੈਨੂੰ ਕਹਿੰਦਾ ਜ਼ੂਮ ਕਰਕੇ ਦਿਖਾ ਦੇ, ਉੱਪਰ ਜਾਲ ਬਣਿਆ ਹੋਇਆ ਤੇ ਲੋਕ ਖਵਾਜੇ ਦੀ ਇੱਥੇ ਜੋਤ ਲਾ ਕੇ ਜਾਂਦੇ ਆ, ਪਿੰਡ ਦੇ ਲੋਕ ਆਉਂਦੇ ਆ। ਤੇ ਨਾਰਲੇ ਪਾਸੇ ਇਤਰਾਜ਼ ਲਾਇਆ ਜਾ ਰਿਹਾ, ਪਿੰਡ ਦੇ ਲੋਕਾਂ ਵੱਲੋਂ ਇਹ ਇਤਰਾਜ਼ ਲਾਇਆ ਜਾ ਰਿਹਾ ਕਿ ਜੋ ਨਾਲ ਦਾ ਘਰ ਆ, ਇਹਦੀ ਉੱਪਰਲੇ ਪਾਸੇ ਨਾਲ ਹੀ ਬਿਲਕੁਲ ਫਲੱਸ਼ ਬਣੀ ਹੋਈ ਆ। ਜਿਹੜੀ ਫਲੱਸ਼ ਬਣੀ ਹੈ, ਅਸੀਂ ਨਹੀਂ ਕਹਿੰਦੇ, ਪਰ ਇਹ ਪਿੰਡ ਦੇ ਲੋਕ ਕਹਿੰਦੇ ਆ ਕਿ ਇਹ ਖੂਹ ਦੀ ਜਗ੍ਹਾ ਦੇ ਵਿੱਚ ਬਣੀ ਹੋਈ ਆ, ਖੂਹ ਦੀ ਜਗ੍ਹਾ ਨਾਲ ਦੇ ਘਰਾਂ ਨੇ ਦੱਬ ਲਈ ਹੈ, ਨੱਪ ਲਈ ਹੈ। ਕੀ ਕਹਾਣੀ ਹੈ ਤੇ ਕੀ ਜਾਣਕਾਰੀ ਹੈ, ਆਪਾਂ ਇੱਥੇ ਬਜ਼ੁਰਗ ਹੈ, ਉਹਨਾਂ ਤੋਂ ਸਾਰੀ ਪੁੱਛਦੇ ਆ। ਬਾਪੂ ਜੀ, ਕਿਵੇਂ ਦੇਖਦੇ ਹੋ ਜਿਹੜਾ ਇਹ ਖੂਹ ਬਣਿਆ ਪੁਰਾਣੇ ਸਮੇਂ ਦਾ?
ਹਾਂਜੀ।
ਇਹਦੇ ਪਾਸੇ ਜਗ੍ਹਾ ਕਿੰਨੀ ਕੁ ਹੁੰਦੀ ਸੀ?
ਇਹਦੀ ਜਗ੍ਹਾ ਜੀ ਆ ਸਾਰੀ ਹੁੰਦੀ ਸੀ, ਆ ਵਲੀ ਆ ਜਿਹੜੀਆਂ ਨਾ ਕੰਧਾਂ ਕੁੰਦਾਂ ਜੀਆਂ ਸਾਰੀਆਂ ਵੇਲ ਹੀ ਹੁੰਦਾ ਸੀ। ਉਹ ਜਾ ਕੇ ਉਹ ਟੈਂਕੀ ਤੋਂ ਪਰੇ ਲਾਂ ਛੁੱਟਦੀ ਸੀ ਉਹ ਬੈਠਕ ਕੋਲੇ, ਤੇ ਉੱਥੋਂ ਲਾਂ ਛੁੱਟਦੀ ਸੀ ਤੇ ਬੜਾ ਲੰਮਾ ਸੀ।
ਹੂੰ ਅ, ਜਿਵੇਂ ਬੋਕਾ ਖਿੱਚਦੇ ਸੀ, ਲੰਮੀ ਲਾਸ ਲੈ ਕੇ ਜਾਂਦੇ ਸੀ।
ਹਾਂ, ਬਲਦ ਜੁੜੇ ਹੁੰਦੇ ਸੀ ਮੂਹਰੇ, ਝੋਟਾ ਜਾਂ ਬਲਦ ਐ ਸੀ।
ਹੂੰ ਹੂੰ ਬਲਦ ਜੁੜਦਾ ਸੀ ਮੂਹਰੇ ਬੋਕੇ ਦੇ।
ਹਾਂ, ਤੇ ਬਲਦ ਜੁੜਦਾ ਸੀ ਤੇ ਉਹ ਬੈਠਕ ਕੋਲੇ ਖੁੱਲਦੀ ਸੀ ਜਾ ਕੇ ਉਹ ਬੋਕਾ।
ਹੂੰ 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 ਫਿਰ ਇੰਨੀ ਜਗ੍ਹਾ ਸੀ ਤੇ ਹੁਣ ਜਗ੍ਹਾ ਇਹ ਤਾਂ ਜ- ਸਾਰੀ ਬੰਦ ਹੀ ਹੋ ਗਈ, ਨਾਲ ਹੀ ਖੂਹ ਦੇ।
ਇਹ ਜਗ੍ਹਾ ਵਲ ਲਈ ਆ ਘਰਾਂ ਵਾਲਿਆਂ ਨੇ, ਇਹਨੇ ਸਾਰੀ ਵਲ ਲਈ ਇਸ ਬੰਦੇ ਨੇ ਅੱਜ ਜਿਹੜਾ ਕੋਠੀ ਪਾਈ ਆ।
ਹੂੰ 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 ਕੀ ਨਾਮ ਕੀ ਬਾਈ ਦਾ?
ਹੈ।
Sembar Singh son of Nand Singh, Gurcharan Singh son of Nand Singh, Lachhman Singh son of Nand Singh, ਇਹ ਇਕੱਠਿਆਂ ਹੋਇਆਂ ਨੇ ਨੱਪੀ ਆ। ਹੁਣ ਅੱਡ ਹੋਇਆਂ ਤੇ ਜਗ੍ਹਾ ਸ਼ੈਂਬਰ ਸਿੰਘ ਨੂੰ ਮਿਲ ਗਈ ਤੇ ਸ਼ੈਂਬਰ ਸਿੰਘ ਨੇ ਆ ਜਿਹੜੀਆਂ ਲੈਟਰੀਨਾਂ ਖੂਹ ਦੇ ਉੱਤੇ ਬਣਾਈਆਂ, ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਖਵਾਜੇ ਪੀਰ ਦੇ ਮੋਢਿਆਂ ਦੇ ਉੱਤੇ ਬਹਿ ਕੇ ਲੈਟਰੀਨ ਕਰਦੇ ਆ। ਇੱਕ ਪਾਸੇ ਤਾਂ ਜੋਤਾਂ ਲਾਉਂਦੇ ਆ, ਕਹਿੰਦੇ ਸਾਡਾ ਖਵਾਜਾ ਪੀਰ ਆ, ਤੇ ਦੂਜੇ ਪਾਸੇ ਖੂਹ ਦੇ ਉੱਤੇ ਜਾ ਕੇ ਲੈਟਰੀਨ ਬਣਾਈ ਹੋਈ ਆ। ਵੇਖੋ ਸਾਹਮਣੇ ਖੂਹ ਦੀ ਮੰਨ ਦੇ ਉੱਤੇ ਤੇ ਖਵਾਜੇ ਦੇ ਮੋਢਿਆਂ ਦੇ ਉੱਤੇ ਬੈਠ ਕੇ ਇਹ ਲੈਟਰੀਨ ਕਰਦਾ ਸਾਰਾ ਪਰਿਵਾਰ। ਅੰਦਰ ਜਾ ਕੇ ਮੌਕਾ ਵੇਖਿਆ ਜਾਵੇ, ਲੈਟਰੀਨ ਬਣੀ ਹੋਈ ਹੈ, ਮੌਕਾ ਦੇਖ ਲਓ ਜੀ। ਇੱਧਰਲੇ ਪਾਸੇ ਇੱਕ ਮਿੰਟ ਆ ਜਾਓ, ਆਹ ਤੁਹਾਨੂੰ ਦਿਖਾ ਦਿੰਦੇ ਆ।
ਹੂੰ ਹੂੰ ਜੀ, ਇਹ ਤੁਹਾਨੂੰ ਜਿਹੜੀਆਂ ਪਿੰਡ ਰੋਮਾਣਾ ਅਲਬੇਲ ਸਿੰਘ ਦੀਆਂ ਤੁਹਾਨੂੰ ਖੂਹ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਜਿਹੜੀ ਸਰਕਾਰੀ ਜਗ੍ਹਾ ਸੀ, ਜਿਹਨੂੰ ਆਪਾਂ ਸ਼ਾਮਲਾਟੀ ਜਗ੍ਹਾ, ਪੰਚਾਇਤੀ ਜਗ੍ਹਾ ਕਹਿੰਦੇ ਹੁੰਦੇ ਆ, ਇਤਰਾਜ਼ ਲਾਇਆ ਜਾਂਦਾ ਲੋਕਾਂ ਵੱਲੋਂ ਵੀ ਨੱਪ ਲਈ।
ਆਹ ਸਾਹਮਣੇ ਜੀ, ਐਸ ਕੰਧ ਤੋਂ ਸਿੱਧਾ ਇਹ ਸਾਰਾ ਖਾਲੀ ਸੀ। ਇੱਥੋਂ ਦੀ ਗੱਡੇ ਟਰੈਕਟਰ ਲੰਘਦੇ ਸੀ, ਲੋਕ ਪਾਣੀ ਭਰ ਕੇ ਇੱਥੋਂ ਦੀ ਹੀ ਲੈ ਕੇ ਜਾਂਦੇ ਸੀ।
ਜੀ, ਜਿਹੜੀ ਆ ਕੰਧ ਹੈ ਬਿਲਕੁਲ ਖੂਹ ਦੇ ਉੱਪਰ ਕੱਢੀ ਹੋਈ ਹੈ, ਹਨਾ?
ਖੂਹ ਦੇ ਉੱਪਰ ਕੱਢੀ ਹੋਈ ਹੈ।
ਦਿਖਾਓ ਕੈਮਰਾ ਮੈਨੂੰ ਕਹਿੰਦਾ ਤਸਵੀਰ ਕਰ ਜ਼ੂਮ ਕਰਕੇ ਦਿਖਾ ਦੇ।
ਇਹਦੇ ਪਿਛਲੇ ਪਾਸੇ ਗੱਡਾ ਲੰਘਦਾ ਸੀਗਾ, ਟਰੈਕਟਰ ਲੰਘਦਾ ਸੀਗਾ, ਪੂਰਾ ਰਸਤਾ ਸੀਗਾ, ਜਿਹੜਾ ਕਿ ਅੱਜ ਇਹ ਖੂਹ ਦੇ ਉੱਤੋਂ ਦੀ ਕੰਧਾਂ ਨਿਕਲ ਗਈਆਂ। ਤੇ ਕੇਸ ਇਹ ਮੇਰੇ ਤੇ ਕਰੀ ਬੈਠੇ ਆ, ਮੇਰੇ ਮੱਥਿਓਂ ਗਲੀ ਪੂਰੀ ਦੀ ਪੂਰੀ ਬਿਲਕੁਲ ਤਿਆਰ ਤਿਆਰ ਬਰ ਤਿਆਰ ਆ। ਕਾਨੂੰਗੋ ਨੇ ਰਿਪੋਰਟ ਬਣਾ ਕੇ ਦਿੱਤੀ ਆ ਵੀ ਮੌਕੇ ਦੇ ਮੁਤਾਬਕ ਮੇਰੀ ਗਲੀ ਪੂਰੀ ਹੈ ਤੇ ਮੇਰੇ ਤੇ ਕੇਸ ਕੀਤਾ। ਜਿਹੜੇ ਮੇਰੇ ਤੇ ਗਵਾਹ ਬਣੇ ਆ, ਉਹ ਇਹ ਗਵਾਹ ਬਣੇ ਆ ਜਿਨ੍ਹਾਂ ਨੇ ਖੂਹ ਦਾ ਥਾਂ ਰੋਕਿਆ ਹੋਇਆ ਹੈ।
ਜੀ, ਖੂਹ ਦੇ ਪਾਸੇ ਜਗ੍ਹਾ ਕਹਿੰਦੇ ਕਾਫੀ ਛੱਡੀ ਹੋਈ ਸੀ, ਇਹਨਾਂ ਬਜ਼ੁਰਗਾਂ ਦਾ ਕਹਿਣਾ ਹੋਇਆ। ਤੇ ਆਪਾਂ ਹੋਰ ਵੀ ਜਿਹੜੇ ਬਜ਼ੁਰਗ ਖੜੇ ਆ ਉਹਨਾਂ ਤੋਂ ਵੀ ਜਾਣਕਾਰੀ ਲੈ ਲੈਂਦੇ ਹਾਂ, ਪੁੱਛ ਲੈਂਦੇ ਹਾਂ। ਪਿੰਡ ਦੇ ਲੋਕ ਕੁਝ ਪਹੁੰਚੇ ਨੇ ਇੱਥੇ।
ਸਾਨੂੰ ਨਹੀਂ ਪਤਾ, ਇਹ ਪ- ਪਹਿਲਾਂ ਦਾ ਕੰਮ ਹੈ ਇਹ।
ਨਹੀਂ ਨਹੀਂ, ਜਗ੍ਹਾ ਵੀ ਇੱਕ ਜਗ੍ਹਾ ਦੀ ਗੱਲ।
ਸਾਨੂੰ ਜਗ੍ਹਾ ਦਾ ਪਤਾ ਹੀ ਨਹੀਂ ਜਦੋਂ ਪਹਿਲਾਂ ਦਾ, ਪਹਿਲਾਂ ਨਹੀਂ ਨਾ ਪਤਾ ਸਾਨੂੰ ਅਜੇ, ਉਹਨਾਂ ਨੂੰ ਪਤਾ ਜਿਹੜੇ ਦੂਜੇ ਬੰਦੇ ਆ।
ਹੂੰ ਜੀ, ਤੁਹਾਨੂੰ ਕਿਵੇਂ ਲੱਗਦਾ ਜਿਹੜੀ ਖੂਹ ਦੀ ਜਗ੍ਹਾ ਨੂੰ ਕਹਿੰਦੇ ਆ ਵੀ ਜਗ੍ਹਾ ਛੱਡੀ ਹੋਈ ਸੀ, ਹੁਣ ਦੂਜੀ ਧਿਰ ਨੇ ਦੋਨੇ ਪਾਸਿਓਂ ਜਾਣੀ ਕਿ?
ਸਾਡੇ ਵੇਖਣ ਦੇ ਵਿੱਚ ਇਹ ਜਗ੍ਹਾ ਇੱਥੇ ਬਹੁਤ ਇਹਦੇ ਨਾਲ ਜਗ੍ਹਾ ਖੁੱਲੀ ਸੀਗੀ ਖੂਹ ਦੇ ਨਾਲ ਪਹਿਲਾਂ ਹੁੰਦੀ, ਇੱਧਰਲੇ ਪਾਸੇ ਜਗ੍ਹਾ ਖੁੱਲੀ ਸੀਗੀ ਤੇ ਸਾਡੇ ਤੋਂ ਪਹਿਲਾਂ ਜਿਹੜੇ ਬਜ਼ੁਰਗਾਂ ਦੇ ਵੇਲੇ ਤੇ ਸਾਡੀ ਤੇ ਲਾਸ਼ ਨਿਕਲਦੀ ਬਹੁਤ ਲੰਮੀ, ਜਿਹੜੀ ਹੁਣ ਜਗ੍ਹਾ ਖੂਹ ਦੀ ਮਤਲਬ ਫਰੰਟ ਆਹ ਆਹ ਹੀ ਰਹਿ ਗਿਆ। ਤੇ ਪਹਿਲਾਂ ਇਹਦਾ ਚਾਰ ਚੁਫੇਰਾ ਬਹੁਤ ਖੁੱਲਾ ਸੀਗਾ, ਇਹ 'ਚ ਪਾਣੀ ਪੂਣੀ ਇੱਕ ਦੋ ਵਾਰੀ ਪਾਇਆ ਜਦੋਂ ਹੜ੍ਹ ਹੁੜ੍ਹ ਆ ਗਏ ਸੀਗੇ, ਤੇ ਹੁਣ ਤਾਂ ਆਹੀ ਜਗ੍ਹਾ ਰਹਿ ਗਈ ਦੀ ਮੇਨ ਬਸ।
ਜੀ, ਇੱਕ ਨਹੀਂ, ਆਪਾਂ ਕਾਫੀ ਬੰਦਿਆਂ ਤੋਂ ਵਿਊ ਲਵਾਂਗੇ ਇੱਥੇ, ਕਾਫੀ ਬੰਦੇ ਤੋਂ, ਬਜ਼ੁਰਗਾਂ ਤੋਂ ਪੁੱਛਾਂਗੇ। ਬਾਪੂ ਜੀ, ਤੁਸੀਂ ਕਿਵੇਂ ਦੇਖਿਆ ਜਗ੍ਹਾ ਤੇ ਇਹ ਕਹਿੰਦੇ ਵੀ ਲਾਸ਼ ਲੰਮੀ ਲੈ ਕੇ ਜਾਂਦੇ ਸੀ ਖਿੱਚ ਕੇ?
ਨਹੀਂ, ਲਾਸ਼ ਤਾਂ ਨਹੀਂ ਅਸੀਂ ਦੇਖੀ, ਤੇ ਵੈਸੇ ਇਹ ਜਗ੍ਹਾ ਪਹਿਲਾਂ ਖਾਲੀ ਪਈ ਹੁੰਦੀ ਸੀਗੀ ਜਿੱਥੇ ਹੁਣ ਘਰ ਹੈ ਇਹ।
ਹਾਂ।
ਤੇ ਲਾਸ਼ ਨੂੰ ਮੈਂ ਤਾਂ ਬਜ਼ੁਰਗਾਂ ਤੋਂ ਸੁਣਦਾ ਹੁੰਦਾ ਸੀ, ਪਰੇ ਨੂੰ ਜਾਂਦੀ ਹੁੰਦੀ ਸੀਗੀ ਕੰਧ ਦੇ ਨਾਲ ਨਾਲ ਹੀ। ਅਖੀਰ ਤੇ ਘਰ ਹੈ ਇੱਕ ਇਸ ਲੋਟ ਤੇ, ਉਹ ਘਰ ਦੇ ਹੈਡ ਤੱਕ ਜਾਂਦੀ ਹੁੰਦੀ ਕੰਧ ਤੱਕ। ਹੋਰ ਨਹੀਂ ਕੁਛ, ਆਪਾਂ ਤਾਂ ਸੁਣੀ ਸੁਣਾਈ ਗੱਲ ਕਰਦੇ।
ਇਹ ਇਸ ਜਗ੍ਹਾ ਨੂੰ ਕੀ ਕਹਿੰਦੇ, ਸ਼ਾਮਲਾਟੀ ਜਗ੍ਹਾ ਕਹਿੰਦੇ ਸੀ ਤੇ ਪੰਚਾਇਤੀ ਜਗ੍ਹਾ ਕਹਿੰਦੇ ਹੁੰਦੇ ਸੀ?
ਰਾਜੇ ਦਾ ਥਾਂ ਸੀ ਹੋਣੀ।
ਪੰਚਾਇਤੀ ਜਗ੍ਹਾ ਜੀ, ਪੰਚਾਇਤ ਦੀ ਨਾਲ ਨੰਬਰ।
ਪੰਚਾਇਤੀ। ਅੱਛਾ, ਮੈਨੂੰ ਸ- ਇਹ ਡੂੰਘੀ ਗੱਲ ਦਾ ਮੈਨੂੰ ਕੋਈ ਪਤਾ ਨਹੀਂ, ਮੈਂ ਐਵੇਂ ਆਖਾਂ।
ਸੱਤਰ ਨੰਬਰ ਆ ਜੀ ਖੂਹ ਦੀ ਜਗ੍ਹਾ ਦਾ, ਗਿਆਰਾਂ ਸੌ ਸੱਤਰ ਨੰਬਰ ਆ। ਪੰਚਾਇਤੀ ਜਗ੍ਹਾ, ਪੰਚਾਇਤੀ ਜਗ੍ਹਾ ਦੇ ਕਾਰਨ ਮਤਲਬ ਇਹਦਾ ਪੰਚਾਇਤ ਦੀ ਜ਼ਮੀਨ ਦੇ ਨਾਲ ਜਮ੍ਹਾਂਬੰਦੀ ਨਿਕਲਦੀ ਹੈ। ਹਾਂਜੀ।
ਕਿੰਨੀ ਜਗ੍ਹਾ ਸੀ ਇੱਥੇ ਜਿਹੜੀ ਸਾਰੀ?
ਇਹਦਾ ਜੀ ਖੂਹ ਦੇ ਮਗਰਲੇ ਪਾਸੇ ਤੁਹਾਨੂੰ ਦੱਸਿਆ ਵੀ ਜਿਵੇਂ ਆਹ ਥੜਾ ਬਣਿਆ ਹੋਇਆ, ਇਹ ਥੜਾ ਛੱਡ ਕੇ ਵੀ ਬੈਕ ਸਾਈਡ ਦੇ ਉੱਤੇ ਅੱਠ ਫੁੱਟ ਰਸਤਾ ਸੀਗਾ, ਜਿਹੜਾ ਕਿ ਅੱਜ ਖੂਹ ਦੀਆਂ ਮਣਾਂ ਦੇ ਉੱਤੋਂ ਦੀ ਕੰਧਾਂ ਕੱਢੀਆਂ ਗਈਆਂ, ਲੈਟਰੀਨਾਂ ਬਣੀਆਂ ਹੋਈਆਂ। ਬਾਹਰ ਖੋਲ੍ਹੋ ਜੀ, ਅੰਦਰਲੇ ਪਾਸੇ ਜਾ ਕੇ ਐਂਟਰੀ ਕਰੋ ਕਰਕੇ ਤੇ ਇਹਦੀ ਮਤਲਬ ਵੀਡੀਓ ਬਣਾਓ, ਲੈਟਰੀਨ ਬਣੀ ਹੋਈ ਹੈ।
ਨਹੀਂ, ਦਿਸੀ ਜਾਂਦੀ ਹੈ ਨਾਲ ਬੱਲੇ ਬੱਲੇ ਦਿਸੀ ਜਾਂਦੀ ਹੈ। ਇੱਧਰ ਪੁੱਛ ਲੈਨੇ, ਤੁਹਾਡਾ ਪਿੰਡ ਵੀ ਇਹੀ ਆ?
ਇਹੀ ਹੈ ਜੀ ਆਪਣਾ, ਵੈਸੇ ਤਾਂ ਗਵਾਂਢ ਹੀ ਹੈ ਤੇ ਸੁਣਨ 'ਚ ਤਾਂ ਇਹੀ ਆਇਆ ਜੀ ਬਈ ਜਗ੍ਹਾ ਨਾਲ ਆਸੇ-ਪਾਸੇ ਦੀ ਇਹਦੇ ਰਾਉਂਡ ਲੱਗਦਾ ਹੁੰਦਾ ਸੀਗਾ ਖੂਹ ਦੇ। ਬਾਕੀ ਆਪਣੀ ਤਾਂ ਏਜ ਛੋਟੀ ਹੈ, ਇਹ ਤਾਂ ਹੁਣ ਥੋੜੇ ਟਾਈਮ ਤੇ ਹੀ ਇਹ ਜਗ੍ਹਾ ਜਿਹੜੀ ਇਹ ਕਵਰ ਹੋਈ ਵੀ ਹੈ। ਉਹ ਐਂ ਆ ਵੀ ਪੁਰਾਣੀ ਸੁਣਨ 'ਚ ਗੱਲ ਇਹ ਆਈ ਹੈ ਵੀ ਕਹਿੰਦੇ ਇਹ ਵੀ ਪਾਸੇ ਸੇ ਖੁੱਲ੍ਹਾ ਹੁੰਦਾ ਸੀ, ਇਹ ਕਾਫੀ ਲੰਮੀ ਜਾਂਦੀ ਹੁੰਦੀ ਸੀਗੀ ਇਹਦੀ ਜਿਹੜੀ ਲਾਮ ਸੀਗੀ। ਇੱਥੋਂ ਮੰਨ ਕੇ ਚੱਲੋ ਵੀ ਜਿਵੇਂ ਆਪਾਂ ਕਹਿ ਦਈਏ ਡੇਢ ਪੌਣੇ ਦੋ ਕਿੱਲੇ ਸਿੱਧੀ ਜਾਂਦੀ ਹੁੰਦੀ ਸੀਗੀ ਬੋਕੇ ਦਾ ਜਿਹੜਾ ਰੱਸਾ ਸੀਗਾ। ਹਾਂਜੀ।
ਹੋਰ ਸਾਰਿਆਂ ਨੂੰ ਪੁੱਛਾਂਗੇ, ਕਿਵੇਂ ਲੱਗਦਾ ਜੀ ਤੁਹਾਨੂੰ?
ਆ ਬਜ਼ੁਰਗ ਖੜੇ, ਇਹਨਾਂ ਨੂੰ ਪੁੱਛੋ।
ਹਾਂਜੀ।
ਜਿਹੜੀ ਇਹ ਥਾਂ ਕਹਿੰਦੇ ਕਾਫੀ ਹੁੰਦੀ ਸੀ ਖੂਹ ਦੇ ਪਾਸੇ ਹੀ?
ਇਹ ਥਾਂ ਜੀ, ਇਹ ਜਿਹੜੀ ਲਹਿਰ ਆਪਣੀ ਸੀ ਨਾ ਲਾਸ਼, ਉਹ ਇੱਧਰਲੇ ਪਾਸੇ ਨੂੰ ਜਾਂਦੀ ਸੀ, ਬੋਕਾ ਜੀ ਨੂੰ ਖਿੱਚਦੇ ਸੀਗੇ। ਤੇ ਉਹ ਵੇਖਿਆ ਮੈਂ ਤਾਂ ਉਹ ਦੂਰ ਤਾਈਂ ਲਾ ਜਾਂਦੀ ਵੇਖੀ, ਛੋਟੇ ਜਿਹੇ ਹੁੰਦੇ ਸੀ, ਬੁੜੀਆਂ ਨਾਲ ਆ ਜਾਣਾ ਪਾਣੀ ਭਰਨ।
ਤੇ ਇੱਕ ਇਹਨਾਂ ਦਾ ਦਾਦਾ ਵੇਖਿਆ ਸੀ ਵਹਿਗੀ ਤੇ ਪਾਣੀ ਭਰਦਾ, ਉਹ ਤੌੜੇ ਧਰ ਲੈਣੇ ਉਹਨੇ ਦੋ, ਤੇ ਇੱਕ ਪਿਛਲੇ ਪਾਸੇ ਇੱਕ ਅੱਗੇ ਧਰ ਕੇ, ਤਿੰਨ ਤੌੜੇ ਧਰ ਕੇ ਪਾਣੀ ਦੇ, ਤੇ ਉਹ ਢੋਦਾ। ਮੈਂ ਘਰਾਂ 'ਚ ਪਾਣੀ ਵੇਖਿਆ ਪਾਉਂਦਾ। ਬਸ ਦੋ ਚੀਜ਼ਾਂ ਵੇਖੀਆਂ, ਛੋਟੇ ਛੋਟੇ ਹੁੰਦੇ ਛੋਟੇ।
ਉਹ ਚੀਜ਼ਾਂ ਖਤਮ ਹੀ ਹੋ ਗਈਆਂ ਸਾਰੀਆਂ।
ਹਾਂਜੀ।
ਚੀਜ਼ਾਂ ਖਤਮ ਹੋ ਗਈਆਂ ਸਾਰੀਆਂ ਉਹ।
ਹਾਂ, ਸਾਰੀਆਂ ਖਤਮ ਹੋ ਗਿਆ ਯਾਰ।
ਕਈ ਪਿੰਡਾਂ ਦਾ ਖੂਹ ਵੀ ਬੰਦ ਕਰਤੇ ਲੋਕਾਂ ਨੇ।
ਹਾਂਜੀ।
ਸੁਣਦਾ ਬਾਪੂ।
ਕਈ ਥਾਈਂ ਬੰਦ ਹੈ ਇਹ। ਸਾਡੇ ਸਾਡੇ ਮੁਰੰਮਤ ਕਰ ਲਈ ਆ ਸਾਰੇ, ਉਹ ਘਰੋਂ ਰੋਕ ਲਏ ਸਾਰੇ।
ਬਾਪੂ, ਨਾਲੇ ਕਹਿੰਦੇ ਵੀ ਜਿਹੜੀ ਖੂਹ ਦੀ ਜਗ੍ਹਾ ਹੁੰਦੀ ਆ, ਛੱਪੜ ਦੀ ਜਗ੍ਹਾ ਹੁੰਦੀ ਹੈ, ਤੇ ਉਸ ਨੂੰ ਮਾੜਾ ਕਹਿੰਦੇ ਆ ਬਜ਼ੁਰਗ, ਨਹੀਂ ਰੋਕਣੀ ਚਾਹੀਦੀ।
ਹਾਂ, ਇਹ ਤਾਂ ਪਤਾ ਹੀ ਹੈ, ਖੂਹ ਦੀ ਜਗ੍ਹਾ ਛੱਪੜ ਦੀ ਨਹੀਂ ਰੋਕਣੀ ਚਾਹੀਦੀ। ਪਹਿਲਾਂ ਬੁੜੇ ਦੱਸਦੇ ਹੁੰਦੇ ਸੀ ਸਾਨੂੰ ਵੀ ਵੀ ਖੂਹ ਦੀ ਨੇੜੇ ਵੀ ਨਹੀਂ ਜਾਣਾ ਚਾਹੀਦਾ, ਤੇ ਵੇਖ ਲਓ ਤੇ ਸਾਡੀ ਰੁਕੀ ਪਈ ਹੈ।
ਜੀ, ਹੁਣ ਤੁਸੀਂ ਕੀ ਚਾਹੁੰਦੇ ਹੋ ਵੀ ਜਿਹੜੀ ਇਹ ਜਗ੍ਹਾ ਛੁੱਟਣੀ ਚਾਹੀਦੀ ਹੈ ਜਾਂ ਕਿਸ ਤਰ੍ਹਾਂ?
ਅਸਲੀ ਤੇ ਮੈਂ ਤਾਂ ਬਾਹਰੋਂ ਆਈ ਤੇ ਬਾਈ ਵਰਗਿਆਂ ਨੂੰ ਪੁੱਛੋ ਇਹਨਾਂ ਨੂੰ ਜਿਹੜੇ
ਅੱਛਾ, ਤੁਹਾਡਾ ਜੀ ਜੀ
ਛੁੱਟਣੀ ਚਾਹੀਦੀ ਹੈ ਜੀ ਇਹ ਸਾਰੀ ਜਿੰਨੀ ਖੂਹ ਦੀ ਜਗ੍ਹਾ।
ਹੂੰ, ਜਿਹੜੀ ਤੇ ਕਬਜ਼ਾ ਉਹ ਖਾਲੀ ਕਰਾਉਣੀ ਹੂੰ
ਖਾਲੀ ਕਰਾਉਣੀ ਚਾਹੀਦੀ ਆ ਉਹ। ਇਹ ਬੇਨਤੀ ਆ ਸਾਡੀ ਤਾਂ
ਹੂੰ
ਵੀ ਖਾਲੀ ਹੋ ਜੇ ਇਹ ਜਗ੍ਹਾ।
ਹੂੰ ਜੀ, ਤੁਸੀਂ ਇਹਦੀ ਅਹ, ਕੋਈ ਤੇ ਦਰਖਾਸਤ ਵੀ ਦਿੱਤੀ ਹੈ ਵੀ ਜਿਹੜੀ ਇਹ ਜਗ੍ਹਾ?
ਦਰਖਾਸਤ ਦਿੱਤੀ ਸੀਗੀ, ਡੀਸੀ ਤੋਂ ਮਾਰਗ ਕਰਾ ਕੇ ਦਰਖਾਸਤ ਦੇ ਕੇ ਆਇਆ ਮੈਂ। ਇਹ ਬੰਦਾ ਕਚਹਿਰੀ ਦੇ ਵਿੱਚ ਲੱਗਿਆ ਹੋਇਆ, ਟੋਟਲ ਇਹ ਕਲਰਕਾਂ ਨੂੰ, ਸਾਰੇ ਅਫਸਰਾਂ ਨੂੰ ਟੋਟਲ ਜਾਣਦਾ ਹੈ। ਇਹਦੀ ਜਾਣ ਪਛਾਣ ਹੋਣ ਦੇ ਕਾਰਨ ਮੇਰੇ ਕੋਲੇ ਉਹ ਜਿਹੜੀ ਮੈਂ ਸੋ- ਮਤਲਬ ਦੋ ਸਾਲ ਭੱਜਣ ਸੀ ਕਰੀ ਵੀ ਮੈਂ ਦਰਖਾਸਤ ਦਿੱਤੀ ਹੈ, ਇਹਦੀ ਮਿਹਨਤੀ ਹੋਣੀ ਚਾਹੀਦੀ ਹੈ। ਦੋ ਸਾਲ ਬਾਅਦ ਮੈਨੂੰ ਕਿਸੇ ਨੇ ਦੱਸਿਆ ਵੀ ਆਈਟੀਆਈ ਪੈਂਦੀ ਹੈ, ਉਹ ਪਾ ਕੇ ਤੂੰ ਇਹਦੀ ਪੁੱਛ ਪੜਤਾਲ ਕਰ। ਜਦੋਂ ਮੈਂ ਪਤਾ ਕੀਤਾ, ਮੇਰੇ ਕੋਲੇ ਉਹ ਵਾਪਸ ਆਈ ਜਿਹੜੀ ਰਸੀਦ ਹੈ, ਉਹ ਜਵਾਬ ਆਇਆ ਉਹਦੇ ਵੀ ਸਾਡੇ ਮੇਜ਼ ਤੇ ਤੇਰਾ ਲੈਟਰ ਆਇਆ ਕੋਈ ਨਹੀਂ। ਡੀਸੀ ਤੋਂ ਮਾਰਗ ਹੋ ਕੇ ਆਇਆ ਹੋਵੇ ਤੇ ਕੀ ਗੱਲ ਵੀ ਤਹਿਸੀਲਦਾਰ ਕੋਲੇ ਚਿੱਠੀ ਕਿਉਂ ਨਹੀਂ ਪਹੁੰਚਦੀ? ਹੁਣ ਮੈਂ ਦਰਖਾਸਤ ਦਿੰਦਾ, ਮੇਰੀ ਕੋਈ ਸੁਣਵਾਈ ਨਹੀਂ ਹੁੰਦੀ। ਇਹ ਸਿਰਫ ਮਤਲਬ ਉੱਥੇ ਲੱਗਿਆ ਕਰਕੇ ਹੁਣ ਮਿਹਨਤੀ ਹੋਈ ਹੈ ਜੀ। ਸਾਰਾ ਪਿੰਡ ਗਵਾਹ ਹੈ, ਬਾਹਰਲੀ ਫਿਰਨੀ ਜਿਹੜੀ ਬਣੀ ਹੋਈ ਹੈ ਉਹ ਚਾਰ ਫੁੱਟ ਇਹਨਾਂ ਨੇ ਪਿੰਡ ਦੇ ਵਿੱਚ ਬਣੀ ਵਿਖਾਈ ਹੈ। ਆਹ ਮੁੰਡਾ ਜਵਾਨ ਆ ਸਾਹਮਣੇ ਖੜਾ ਹੈ, ਇਹ ਮਿਹਨਤੀ ਵਾਲੇ ਦੇ ਨਾਲ ਸੀਗਾ। ਇੱਥੇ ਇੱਕ ਮੈਂਬਰ ਸਾਹਿਬ ਆ, ਉਹ ਖੜੇ ਆ, ਉਹ ਵੀ ਨਾਲ ਸੀਗੇ, ਇਹ ਵੀ ਨਾਲ ਸੀਗਾ। ਮਿਹਨਤੀ ਹੋਈ ਹੈ, ਚਾਰ ਫੁੱਟ ਮਤਲਬ ਪਿੰਡ ਦੀ ਫਿਰਨੀ ਪਿੰਡ ਦੇ ਵਿੱਚ ਬਣੀ ਵਿਖਾਈ ਹੈ। ਉਹਦੀ ਮਿਹਨਤੀ ਦੇ ਹਿਸਾਬ ਨਾਲ ਜਿਹੜੇ ਨਿਸ਼ਾਨ ਲਾਏ ਆ ਉਹਨਾਂ ਨੇ, ਹੁਣ ਥੋੜਾ ਜਿਹਾ ਇਹਨੂੰ ਤੁਰਿਆ ਉਹ ਜੀ ਨਾਲ ਤਾਂ।
ਇੱਕ ਬਜ਼ੁਰਗ ਐਂ ਦੱਸੋ ਵੀ ਜਿਹੜਾ ਇਹ ਇਕੱਲਾ ਅ, ਤੁਸੀਂ ਬੀੜਾ ਕਿਉਂ ਚੁੱਕਿਆ ਵੀ ਜਿਹੜੀ ਇਹ ਜਗ੍ਹਾ ਇਹਨਾਂ ਲੋਕਾਂ ਨੇ, ਘਰਾਂ ਵਾਲਿਆਂ ਨੇ, ਮਕਾਨਾਂ ਨੇ ਰੋਕੀ ਹੈ, ਇਹਨੂੰ ਖਾਲੀ ਕਰਾਈ ਜਾਵੇ? ਤੁਸੀਂ ਇਕੱਲੇ ਨੇ ਕਿਉਂ ਬੀੜਾ ਚੁੱਕਿਆ?
ਮੈਂ ਜੀ- ਹਾਂਜੀ, ਪੰਚਾਇਤ ਇਸ ਬੰਦੇ ਤੋਂ ਇੰਨੀ ਕੁ ਡਰਦੀ ਹੈ ਕਿ ਪੰਚਾਇਤ ਨੇ ਜੇ ਕੋਈ ਮਾੜੀ ਮੋਟੀ ਊਣਤਾਈ ਕੀਤੀ ਹੈ, ਇਹ ਬੰਦਾ ਪੰਚਾਇਤ ਤੇ ਦਰਖਾਸਤ ਦਿੰਦਾ।
ਪੰਚਾਇਤ ਹੁੰਦੀ ਆ, ਉਹ ਕਿਉਂ ਨਹੀਂ ਕੰਮ ਕਰ ਰਹੀ ਹੈ?
ਮੈਂ ਪੰਚਾਇਤ ਨੂੰ ਪੁੱਛ ਕੇ ਕੰਧ ਕੱਢੀ ਹੈ ਜੀ। ਉਹ ਪੰਚਾਇਤ ਨੇ ਮੈਨੂੰ ਕਹਿੰਦਾ ਵੀ ਫੀਤਾ ਮਾਰ ਕੇ ਜੀ ਸਾਡੀ ਗਲੀ ਛੱਡ ਕੇ ਆਪਦੀ ਕੰਧ ਕੱਢ ਲਾ। ਪੰਚਾਇਤ ਤੋਂ ਮੈਂ ਸਾਈਨ ਕਰਾ ਕੇ ਕੰਧ ਕੱਢੀ ਹੈ ਜੀ। ਉਹ ਇਹਨੇ ਚੱਕ ਕੇ ਪੰਚਾਇਤ ਦੇ ਉੱਤੇ ਕੇਸ ਕਰਤਾ। ਗਰੀਬ ਸੀ ਵਿਚਾਰੀ ਜਨਾਨੀ, ਸਰਪੰਚ ਸੀ ਰਮਦਾਸੀਏ ਸਿੱਖਾਂ ਦੀ। ਉਹ ਬੁੜੀ ਨੂੰ ਮੈਂ ਪੰਜ ਸਾਲ ਵਿਚਾਰੀ ਨੂੰ ਜਿੰਨਾ ਚਿਰ ਉਹ ਸਰਪੰਚ ਨਹੀਂ ਰਹੀ ਆ, ਤਰੀਕਾਂ ਤੇ ਲਈ ਫਿਰਦਾ ਰਿਹਾ ਨਾਲ।
ਹੁਣ ਇਹ ਜਿਹੜਾ ਸਰਪੰਚ ਹੁਣ ਸੀ ਇਹ ਤੋਂ ਪਿਛਲਾ, ਉਹ ਪਹਿਲਾਂ ਮੇਰੇ ਨਾਲ ਜਾਂਦਾ ਸੀ, ਜਦੋਂ ਉਹਨੂੰ ਸਰਪੰਚੀ ਮਿਲ ਗਈ, ਇਹਨੇ ਉਹਨੂੰ ਦੌਕਾ ਮਾਰਿਆ, ਡਰਦਾ ਉਹ ਵੀ ਹਟ ਗਿਆ। ਹੁਣ ਸਗੋਂ ਦੀ ਮੇਰੇ ਖਿਲਾਫ ਗਵਾਹੀਆਂ ਦਿੰਦਾ, ਸਿਰਫ ਇਹ ਤੋਂ ਡਰਦਾ, ਕਿਉਂਕਿ ਇਹ ਸ਼ਰਾਰਤੀ ਬੰਦਾ ਹੈ। ਮੈਂ ਬਿਲਕੁਲ ਡਰੇ ਤੋਂ ਬਿਨਾਂ ਕਹੂੰਗਾ, ਹਰਾਮ ਜਾਦਾ ਸਿਰੇ ਦਾ। ਇਹਦੇ ਪਿਓ ਨੂੰ ਪਿੰਡ ਦੇ ਵਿੱਚ ਕਹਿੰਦੇ ਸੀਗੇ ਗਾਉਂ ਕੀ ਨਾਨੀ। ਸਾਰੇ ਪਿੰਡ ਦੀਆਂ ਸ਼ਿਕਾਇਤਾਂ ਕਰਨੀਆਂ, ਸਾਰੇ ਪਿੰਡ ਨੂੰ ਬਦਨਾਮ ਕਰਨਾ, ਲੜਾਉਣਾ। ਇਹ ਗਾਹਾਂ ਉਹਦਾ ਵੀ ਗੁਰੂ ਨਿਕਲਿਆ। ਇਸ ਬੰਦੇ ਨੇ ਮੇਰੇ ਤੇ ਦਰਖਾਸਤ ਦਿੱਤੀ ਹੈ, ਮੇਰੇ ਮੱਥੋਂ ਗਲੀ ਪੂਰੀ ਆ, ਇਹਨਾਂ ਦੇ ਮੱਥੋਂ ਮੈਨੂੰ ਪੰਦਰਾਂ ਫੁੱਟ ਵੀ ਪੂਰੀ ਨਹੀਂ ਹੁੰਦੀ, ਤੇ ਕੇਸ ਮੇਰੇ ਤੇ ਕਰੀ ਬੈਠਿਆ। ਖੂਹ ਦਾ ਥਾਂ ਇਹਨਾਂ ਨੇ ਰੋਕਿਆ, ਗਲੀ ਇਹਨਾਂ ਨੇ ਰੋਕੀ ਆ। ਅਗਲਾ ਮੱਥੇ ਜਿਹੜਾ ਮੇਰੇ ਉੱਤੇ ਦਰਖਾਸਤ ਦੇਣ ਵਾਲਾ, ਉਹਦੇ ਮੱਥੋਂ ਵੀ ਪੰਦਰਾਂ ਫੁੱਟ ਗਲੀ ਮਸਾਂ ਹੀ ਪੂਰੀ ਹੋਊਗੀ, ਪੰਜ ਫੁੱਟ ਉਹ ਰੋਕੀ ਬੈਠੇ ਆ। ਹੁਣ ਆਹ ਥੋੜ੍ਹਾ ਜਿਹਾ ਵਿਖਾ ਦਿਓ ਜੀ, ਜਿਹੜਾ ਮੈਨੂੰ ਪਰੇਸ਼ਾਨੀ ਆ। ਮੇਰੀਆਂ ਗੱਡੀਆਂ ਦੋ ਆ, ਜਦੋਂ ਮੈਂ ਗੱਡੀ ਲੰਘਾਉਣਾ ਮੇਰੀ ਗੱਡੀ ਡਲਿਆਂ 'ਚ ਵੱਜਦੀ ਆ। ਮੂਹਰੇ ਸੱਤ ਫੁੱਟ ਗਲੀ ਰੋਕਦੀ ਉਹਨਾਂ ਨੇ ਇੱਟਾਂ ਸੱਟ ਕੇ। ਉਹ ਜ਼ਰੂਰ ਵਿਖਾ ਦਿਓ ਜੀ, ਪ੍ਰਸ਼ਾਸਨ ਨੂੰ ਪਤਾ ਲੱਗਣਾ ਚਾਹੀਦਾ।
ਹੂੰ, ਦਿਖਾਓ ਕੈਮਰਾਮੈਨ ਕੋਲ ਜ਼ੂਮ ਕਰਕੇ ਦਿਖਾ ਦਿਓ ਮਾੜਾ ਜਿਹਾ ਜੀ।
ਬਾਅਦ ਦੇ ਵਿੱਚ ਕੀ ਕਿਹਾ ਜਾਂਦਾ ਵੀ ਖਾਲਸੇ ਆ ਜਿਹੜੇ ਇਹ ਅੱਤਵਾਦੀ ਆ, ਖਾਲਸੇ ਗੁੰਡਾਗਰਦੀ ਕਰਦੇ ਆ, ਸਾਨੂੰ ਗੈਂਗਸਟਰ ਕਿਹਾ ਜਾਂਦਾ ਹੈ। ਮੈਂ ਪ੍ਰਸ਼ਾਸਨ ਨੂੰ ਕਹਿੰਦਾ ਵੀ ਜਿਹਦੇ ਨੱਥ ਮਾਰੀ ਦੀ ਆ, ਨੱਥ ਮਾਰ ਲਓ, ਨਹੀਂ ਮੈਂ ਮਰ ਚੁੱਕਿਆ। ਸੱਤ ਸਾਲ ਤੋਂ ਲਾ ਕੇ ਮੈਨੂੰ ਕੇਸਾਂ ਦੇ ਵਿੱਚ ਇਹਨੇ ਰੋਲਤਾ। ਪਿੰਡ ਦੇ ਵਿੱਚ ਕੋਈ ਮੁੰਡਾ ਮਰਿਆ ਇੱਥੇ ਮਜ਼੍ਹਬੀ ਸਿੱਖਾਂ ਦਾ, ਇਹਨੇ ਉਹਨਾਂ ਨੂੰ ਦਸ ਲੱਖ ਰੁਪਏ ਦਾ ਆਫਰ ਦਿੱਤਾ। ਸਾਡੇ ਕੋਲੇ ਰਿਕਾਰਡਿੰਗਾਂ, ਪ੍ਰੂਫ ਸਾਰੇ ਹੈਗੇ ਆ। ਸਾਰਾ ਪਿੰਡ ਅਗਵਾਈ ਦੇਊਗਾ। ਪੰਚਾਇਤਾਂ ਨੇ ਰਾਜੀਨਾਮਾ ਕਰਵਾਇਆ ਤੇ ਉਹਦਾ ਮੁੰਡੇ ਦਾ ਸ਼ਿਕਾਰ ਕਰਾਇਆ। ਇਹ ਮੇਰੇ ਮੁੰਡੇ ਦੇ ਕਤਲ ਦਾ ਕੇਸ ਪਾਉਂਦਾ ਸੀਗਾ, ਸਿਰਫ ਉਹ ਕੰਧ ਢਵਾਉਣ ਦਾ ਮਾਰਾ। ਮੈਂ ਪ੍ਰਸ਼ਾਸਨ ਨੂੰ ਵਾਰ-ਵਾਰ ਬੇਨਤੀ ਕਰਦਾ ਵੀ ਇਸ ਬੰਦੇ ਨੂੰ ਸਮਝਾ ਲਓ, ਨੱਥ ਮਾਰ ਲਓ।
ਅ, ਜੇਕਰ ਅ, ਦੂਜੀ ਧਿਰ ਨੇ ਆਪਦਾ ਪੱਖ ਦੇਣਾ ਹੋਵੇ ਤੇ ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦੀ ਹੈ, ਉਹ ਵੀ ਆਪਦਾ ਪੱਖ ਰੱਖ ਸਕਦੀ ਹੈ ਕਿ ਜਿਹੜਾ ਉਹਨੇ ਇਹ ਥਾਂ ਰੋਕਿਆ, ਕਿਸ ਤਰ੍ਹਾਂ ਰੋਕਿਆ, ਕਿਸ ਤਰ੍ਹਾਂ ਨਹੀਂ ਰੋਕਿਆ, ਲੀਗਲ ਆ ਜਾਂ ਅਨਲੀਗਲ ਆ। ਉਹ ਵੀ ਸਾਡੇ ਨਾਲ ਸੰਪਰਕ ਕਰਕੇ ਆਪਦਾ ਪੱਖ ਰੱਖ ਸਕਦੇ ਆ। ਉਹਨਾਂ ਦਾ ਪੱਖ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਇਹਨਾਂ ਨੇ ਦੱਸਿਆ ਕਿ ਜਿਹੜੀ ਇਹ ਪੰਚਾਇਤੀ ਥਾਂ ਜਾਂ ਸ਼ਾਮਲਾਟੀ ਥਾਂ ਕਿ ਇਸ ਵੀਰ ਨੇ ਰੋਕੀ ਹੋਈ ਆ, ਜਿਹਨੂੰ ਖਵਾਜਾ ਪੀਰ ਕਹਿੰਦੇ ਆ, ਉਹਦੀਆਂ ਜੋਤਾਂ ਲੱਗਦੀਆਂ, ਉਸ ਤੇ ਲੈਂਟਰਿੰਗ ਬਣੀ ਹੋਈ ਹੈ, ਤੇ ਪਰ ਇਹ ਨਹੀਂ ਮੰਨਣੀ ਚਾਹੀਦੀ ਸੀ।